ਇੱਕ ਮਤਲਬ ਕੰਮ ਹੋਇਆ ਸੀ, ਮੁੰਡਾ ਇੱਕ ਚੁੱਕਿਆ ਸੀ ਅਗਲਿਆਂ ਨੇ, ਉਹਨਾਂ ਉਸੇ ਵਕਤ ਕਾਊਂਟਰ ਕੀਤਾ ਸੀ, ਮਤਲਬ ਜਿੱਦਾਂ ਮਾਰ ਦਿੱਤਾ ਸੀ ਪੁਲਿਸ ਨੇ, ਜਾਂ ਇੱਦਾਂ ਦਾ ਕਾਰਜ ਕਰ ਲਓ ਤੇ ਜਾਂ
ਉੱਥੇ ਸਾਰੇ ਪੰਜਾਬੀ ਜਿਹੜੇ ਆ ਡਿਪੈਂਡ ਹੋ ਗਏ ਆ ਭਈਆਂ ਦੇ ਉੱਤੇ। ਉਹ ਚਾਹ ਕੇ ਵੀ ਆਪਣੇ ਕਾਰੋਬਾਰਾਂ 'ਚੋਂ ਭਈਆਂ ਨੂੰ ਨਹੀਂ। ਨਸਲਕੁਸ਼ੀ ਵੀ ਜਿਹੜੀ ਹੈ, ਜਿਹੜੇ ਭਈਆ ਪਰਿਵਾਰ ਆ ਪੰਜਾਬੀ ਪਰਿਵਾਰਾਂ ਨਾਲ ਵਿਆਹ ਕਰਾਈ ਜਾਂਦਾ। ਲੁਧਿਆਣੇ ਸ਼ਹਿਰ 'ਚ ਦੇਖਿਆ ਸ਼ਰੇਆਮ ਚੱਲ ਰਿਹਾ, ਸਰਪੰਚ ਪੈਂਚੀ ਦੇ ਇਲੈਕਸ਼ਨ ਜਿੱਤ ਰਹੇ ਆ ਭਈਏ। ਤੇ ਭਈਏ ਪੰਜਾਬੀਆਂ ਤੇ ਪੰਜਾਬੀ ਕੀ ਹੁੰਦਾ ਲਾਲ ਜਿਹਾ ਪਾ ਕੇ ਉਹ ਥਾਂ ਥਾਂ ਥੁੱਕਦਾ ਜਾਂਦਾ ਆ। ਨਸ਼ਾ ਕੀਤਾ ਹੁੰਦਾ, ਸ਼ਰਾਬ ਪੀਤੀ ਹੁੰਦੀ, ਮੂੰਹ 'ਚ ਗੁਟਕਾ ਪਾਇਆ ਹੁੰਦਾ, ਝੂਟੇ ਲੈਂਦਾ ਜਾਂਦਾ ਸਾਰਾ ਦਿਨ ਇੱਥੇ। ਸੋ ਕੋਈ ਕਾਨੂੰਨ ਨਹੀਂ ਆ। ਪੰਜਾਬੀ ਬੰਦਾ ਕਿਸੇ ਨੂੰ ਕੁਝ ਕਹਿ ਦੇਵੇ, ਭਈਏ ਦਸ ਲੜਨ ਨੂੰ ਪੈਂਦੇ ਆ।
ਹੁਸ਼ਿਆਰਪੁਰ ਦੇ ਵਿੱਚ ਪੰਜ ਸਾਲਾ ਬੱਚੇ ਦੇ ਕਤਲ ਮਾਮਲੇ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੀਆਂ ਨੇ। ਇਸ ਮੌਕੇ ਨਿਹੰਗ ਸਿੰਘਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਆਰੋਪੀਆਂ ਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ। ਹੁਸ਼ਿਆਰਪੁਰ ਦੇ ਸੈਸ਼ਨ ਚੌਂਕ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਨਿਹੰਗ ਸਿੰਘ ਅਤੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਇਕੱਠੇ ਹੋਏ ਨੇ। ਪੰਜ ਸਾਲਾ ਬੱਚੇ ਹਰਵੀਰ ਦੇ ਕਾਤਲਾਂ ਨੂੰ ਸਖਤ ਸਜ਼ਾ ਤੇ ਪ੍ਰਵਾਸੀਆਂ ਦੀ ਜਾਂਚ ਅਤੇ Punjab ਦੇ ਵਿੱਚੋਂ ਬਾਹਰ ਕੱਢਣ ਦੀ ਮੰਗ ਉੱਠ ਰਹੀ ਹੈ।
ਵੇਖੋ, ਸਜ਼ਾ ਨਾ ਸਖਤ ਤੋਂ ਸਖਤ ਹੋਣੀ ਚਾਹੀਦੀ ਹੈ। ਇਹ ਨਹੀਂ ਕਿ ਇਹਨੂੰ ਮਤਲਬ ਜੇ ਇੱਥੋਂ ਚੱਕਿਆ, ਜੇਲ੍ਹ ਬਿਠਾਤਾ, ਜੇਲ੍ਹ 'ਚ ਚਾਰ ਰੋਟੀਆਂ ਖਾਊਗਾ ਤੇ ਫੇਰ ਬਾਹਰ ਆਊਗਾ ਤੇ ਫੇਰ ਇੱਦਾਂ ਕੰਮ ਕਰਦਾ ਨਾ। ਪ੍ਰਵਾਸੀਆਂ ਦੇ ਵੱਲ ਇਹ ਚੀਜ਼ਾਂ ਵੱਲ ਜ਼ਿਆਦਾ ਧਿਆਨ ਰੱਖਣੇ ਆ ਆਪਾਂ। ਪਹਿਲੋਂ ਵੀ ਇਹਦੇ ਤੋਂ ਪਹਿਲੋਂ ਵੀ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਕੁਰਾਲੀ ਆ ਹੈ ਹੀ ਪ੍ਰੋਗਰਾਮ, ਉਹ ਕਰਕੇ ਫਿਰ ਇੱਧਰ ਆਏ ਆ ਤੇ ਉੱਥੇ ਵੀ ਆਪਾਂ ਜਿਹੜੀ ਡਾਂਗ ਮਾਰਚ ਕੱਢਿਆ, ਉਹ ਡਾਂਗ ਮਾਰਚ ਦਾ ਮਤਲਬ ਇਹ ਆ ਕਿ ਜੇ ਕੋਈ ਬੰਦਾ ਬਦਮਾਸ਼ੀ ਕਰਦਾ ਪ੍ਰਵਾਸੀ ਕਿ ਆਪਣੇ ਦੇ ਗਰੀਬਾਂ ਦੇ ਕੋਈ, ਕੱਲ੍ਹ ਬੰਦਿਆਂ ਨੇ ਨਾ ਮਤਲਬ ਮਾਰਚ ਕੱਢਿਆ ਸੀ ਰਾਤ ਨੂੰ ਤੇ ਕਈ ਪ੍ਰਵਾਸੀ ਉਹਨਾਂ ਦੇ ਉੱਤੇ ਮਤਲਬ ਬਦਮਾਸ਼ੀ ਕਰਦੇ ਸੀ। ਫਿਰ ਹੁਣ ਅਸੀਂ ਜਾ ਕੇ ਉੱਥੇ ਮਾਰਚ ਕੱਢਿਆ, ਉਹ ਸਾਰੇ ਪ੍ਰਵਾਸੀ ਜਿੰਨੇ ਸੀ ਨਾ, ਉਹ ਸਾਰੀਆਂ ਦੁਕਾਨਾਂ ਛੱਡ ਕੇ ਭੱਜ ਗਏ। ਤੇ ਹੁਣ ਇਹ ਆ ਕਿ ਵੀਰਾਂ ਨੂੰ, ਆਪਣੇ ਭਰਾਵਾਂ ਨੂੰ, ਸਾਰਿਆਂ ਨੂੰ ਬੇਨਤੀ ਕਰਦੇ ਆ ਹੁਸ਼ਿਆਰਪੁਰ, ਮਤਲਬ ਹੁਸ਼ਿਆਰਪੁਰ ਦੇ, ਕਿ ਬਈ ਜੇ ਕੋਈ ਕਾਰਜ ਹੁੰਦਾ ਨਾ ਇੱਦਾਂ ਦਾ, ਉਹਨੂੰ ਜਿੰਦਾ ਨਾ ਛੱਡੋ, ਉਹਨੂੰ ਟੰਗ ਦਿਓ ਇਹ ਚੌਂਕ 'ਚ।
ਪ੍ਰਸ਼ਾਸਨ ਨੂੰ ਬੇਨਤੀ ਇਹ ਹੈ ਕਿ ਦਾਸ ਦੀ ਕਿ ਜਿਹੜੀ ਬਣਦੀ ਕਾਰਵਾਈ ਹੈ ਉਹ ਸਖਤ ਤੋਂ ਸਖਤ ਕੀਤੀ ਜਾਵੇ। ਦੂਜਾ ਸਰਕਾਰ ਨੂੰ ਅਪੀਲ ਇਹ ਹੈ ਕਿ ਕੋਈ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਜਿਹਦੇ ਨਾਲ ਕੋਈ ਭਈਆ Punjab ਦੇ ਵਿੱਚ ਜ਼ਮੀਨ ਨਾ ਖਰੀਦ ਸਕੇ, ਠੀਕ ਹੈ ਜੀ, ਕੋਈ ਕਿਸੇ ਸ਼ਹਿਰ ਜਾਂ ਪਿੰਡ ਦੇ ਵਿੱਚ ਸਰਪੰਚ ਜਾਂ ਐਮਸੀ ਦੇ ਇਲੈਕਸ਼ਨ ਤੇ ਨਾ ਖੜ ਸਕੇ, ਠੀਕ ਹੈ ਜੀ, ਉਹਨਾਂ ਦੀ ਵਜ੍ਹਾ ਦੇ ਨਾਲ। ਦੂਜੀ ਗੱਲ ਸਾਡੀ ਆਪ ਆ, ਅਸੀਂ ਭਈਆਂ ਨੂੰ ਆਪ ਬੂਹੇ ਚੜਾਇਆ ਆ। ਸਾਡੇ ਪੰਜਾਬੀ ਮੁੰਡਿਆਂ ਨੂੰ ਅੱਗੇ ਆਉਣਾ ਚਾਹੀਦਾ, ਪਹਿਲ ਕਰਨੀ ਚਾਹੀਦੀ ਕਿ ਬਿਜ਼ਨਸ ਦੇ ਵਿੱਚ ਆਪ ਅੱਗੇ ਆਓ। ਰੇਹੜੀ ਫੜੀ ਦਾ ਕਾਰੋਬਾਰ ਕੋਈ ਛੋਟਾ ਨਹੀਂ, ਕੰਮਕਾਰ ਛੋਟਾ ਵੱਡਾ ਹੋ ਸਕਦਾ, ਬੰਦੇ ਬੰਦੇ ਸਭ ਰੱਬ ਦੇ ਜੀਵ ਬਣਾਏ ਬਰਾਬਰ ਆ, ਠੀਕ ਹੈ ਜੀ। ਕੰਮਕਾਰ ਕਰੋ, ਕੋਈ ਸਬਜ਼ੀ ਦਾ ਕਰ ਲਓ, ਕੋਈ ਕੁਛ ਕਰ ਲਓ, ਬਿਜ਼ਨਸ ਕਰੋ, ਵਪਾਰ ਕਰੋ। ਜਿਹੜੇ ਭਈਆਂ ਦੇ ਵਪਾਰ ਆ ਉਹਨਾਂ ਨੂੰ ਜੇ ਗੌਰਮੈਂਟ ਸਾਡਾ ਸਾਥ ਨੂੰ ਨਹੀਂ ਦੌੜਾਉਂਦੀ ਤਾਂ ਬਿਜ਼ਨਸ ਡਿਬੇਟ ਕਰਕੇ ਦੌੜਾ ਦਿਓ। ਜਦੋਂ ਕਾਰੋਬਾਰ ਨਹੀਂ ਰਹੂਗਾ, ਭੁੱਖੇ ਮਰੂਗੇ ਤਾਂ ਆਪ ਹੀ ਖੁਦ ਹੀ ਦੌੜੂਗੇ। ਸੋ ਦੂਜੀ ਦਾਸ ਦੀ ਬੇਨਤੀ ਹੈ, ਲੁਧਿਆਣਾ ਸ਼ਹਿਰ ਤੁਸੀਂ ਦੇਖਿਆ ਹੈ, ਜਾਨੀ ਜਾਣੇ ਹੋ ਸਾਰੇ ਜਣੇ, ਉੱਥੇ ਸਾਰੇ ਪੰਜਾਬੀ ਜਿਹੜੇ ਆ ਡਿਪੈਂਡ ਹੋ ਗਏ ਆ ਭਈਆਂ ਦੇ ਉੱਤੇ। ਉਹ ਚਾਹ ਕੇ ਵੀ ਆਪਣੇ ਕਾਰੋਬਾਰਾਂ 'ਚੋਂ ਭਈਆਂ ਨੂੰ ਨਹੀਂ ਦੌੜਾ ਸਕਦੇ। ਸੋ ਸਾਡੇ ਸਾਰੇ ਜ਼ਿਮੀਂਦਾਰ ਭਰਾਵਾਂ ਨੂੰ ਤੇ ਕਾਰੋਬਾਰ ਭਰਾਵਾਂ ਨੂੰ ਬੇਨਤੀ ਆ ਕਿ ਭਈਆਂ ਤੇ ਡਿਪੈਂਡ ਨਾ ਹੋਵੋ, ਆਪ ਦਾ ਕੰਮ ਕਿਸੇ ਪੰਜਾਬੀ ਬੰਦੇ ਕੋਲ ਦੇ ਦਿਓ ਜਾਂ ਪੰਜਾਬੀ ਬੰਦੇ ਕੋਲੋਂ ਕਰਵਾਓ। ਜੇਕਰ ਭਈਆਂ ਤੇ ਡਿਪੈਂਡ ਹੋਵਾਂਗੇ, ਭਈਆਂ ਦੀ ਵਸੋਂ ਵਧੂਗੀ। ਭਈਆਂ ਦੀ ਵਸੋਂ ਵਧਣ ਦੇ ਨਾਲ ਨਸਲਕੁਸ਼ੀ ਵੀ ਜਿਹੜੀ ਹੈ, ਜਿਹੜੇ ਭਈਆ ਪਰਿਵਾਰ ਆ, ਪੰਜਾਬੀ ਪਰਿਵਾਰਾਂ ਨਾਲ ਵਿਆਹ ਕਰਾਈ ਜਾਂਦਾ। ਲੁਧਿਆਣੇ ਸ਼ਹਿਰ 'ਚ ਦੇਖਿਆ, ਸ਼ਰੇਆਮ ਚੱਲ ਰਿਹਾ, ਸਰਪੰਚ ਪੈਂਚੀ ਦੇ ਇਲੈਕਸ਼ਨ ਜਿੱਤ ਰਹੇ ਆ ਭਈਏ। ਤੇ ਭਈਏ ਪੰਜਾਬੀਆਂ ਤੇ ਪੰਜਾਬੀ ਭਈਆਂ 'ਚ ਜਿਹੜੀ ਸਾਡੀ ਪੰਜਾਬੀ ਕੌਮ ਆ, ਚੜ੍ਹਦੀ ਕਲਾ ਵਾਲੀ ਕੌਮ ਆ, ਇਸ ਕੌਮ ਦੇ ਉੱਚੇ ਲੰਬੇ ਸੋਹਣੇ ਸੁਨੱਖੇ ਗੱਭਰੂ ਜਵਾਨ ਮੁੰਡੇ ਆ। ਅਗਰ ਸਾਡੀ ਨਸਲ ਕੁਸ਼ੀ ਹੋ ਜਾਏਗੀ ਭਈਆਂ ਦੇ ਵਿੱਚ, ਸਾਡੀ ਨਸਲ ਕਨਵਰਟ ਹੋ ਜਾਏਗੀ। ਸਾਡੀ ਵਿਸ਼ਵ ਦੇ ਵਿੱਚ ਜਿਹੜੀ ਪਹਿਚਾਣ ਆ, ਉਹ ਪੰਜਾਬੀਆਂ ਵਜੋਂ ਆ। ਸਾਡੀ ਪੰਜਾਬੀ ਮਾਂ ਬੋਲੀ, ਸਾਡੇ Punjab ਦਾ ਕਲਚਰ ਔਰ ਜਿਹੜਾ ਸਾਡੇ Punjab ਦਾ ਪੰਜਾਬੀਆਂ ਦੀ ਸ਼ਾਨ ਆ। ਜੇਕਰ ਆਪਾਂ ਭਈਆਂ ਦੇ ਵਿੱਚ ਨਸਲ ਕਨਵਰਟ ਕਰਾ ਦਾਂਗੇ ਤੇ ਉਹ ਭਈਆਂ 'ਚ ਸ਼ਾ ਉਹ ਜਿਹੜੇ ਜੀਨਸ ਹੁੰਦੇ ਆ, ਉਹ ਤਾਂ ਨਹੀਂ ਰਹੂਗੇ ਪੰਜਾਬੀ ਵਾਲੇ। ਸੋ ਇੰਨੇ ਸਾਲਾਂ ਤੋਂ ਜਿਹੜੀ ਪੰਜਾਬੀਅਤ ਨੂੰ, Punjab ਨੂੰ ਅਸੀਂ ਜਿੰਦਾ ਰੱਖਿਆ ਆ, ਇਹ ਇੱਕ ਮਿੰਟ 'ਚ ਕੰਮ ਖਰਾਬ ਹੋ ਜਾਏਗਾ। ਸੋ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਜਿਹੜਾ ਬੱਚੇ ਦਾ ਕੰਮ ਹੋਇਆ ਆ, ਉਹ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਜਿੰਨਾ ਟਾਈਮ ਤੱਕ ਗੌਰਮੈਂਟ ਕੋਈ ਕਾਰਵਾਈ ਨਹੀਂ ਕਰਦੀ, ਬੱਚਿਆਂ ਨੂੰ ਨਹੀਂ ਚੜ੍ਹਾਉਂਦੀ ਇੱਥੋਂ, ਜਿਹੜੇ ਭਈਆਂ ਨੂੰ ਨਹੀਂ ਚੜ੍ਹਾਉਂਦੀ ਇੱਥੋਂ, ਤੇ ਉਹਨਾਂ ਟਾਈਮ ਤੱਕ ਪੰਜਾਬੀ ਭਰਾਵਾਂ ਨੂੰ ਵੀ ਬੇਨਤੀ ਹੈ, ਤੁਸੀਂ ਆਪ ਹੀ ਚੱਕੋ। ਜੇ ਕੋਈ ਗਲਤੀ ਕਰਦਾ ਤਾਂ ਜੁੱਤੀ ਫਿਰ ਉਸੇ ਟਾਈਮ। ਕੋਈ ਈ ਰਿਕਸ਼ਾ ਵਿੱਚ ਮਾਰਦਾ, ਇਹਨਾਂ ਦੇ ਜਿਹੜੇ ਈ ਰਿਕਸ਼ਾ ਚਲਾਉਂਦੇ, ਕਿਸ ਤੋਂ ਲਾਇਸੈਂਸ ਹੈ ਨੀਗਾ। ਭਈਏ ਜਿਹੜੇ ਆ, ਕਦੀ ਕਿਸੇ ਦੀ ਕੋਈ ਪੰਜਾਹ ਲੱਖ ਦੀ, ਸੱਠ ਲੱਖ ਦੀ ਗੱਡੀ ਇੱਕ ਮਿੰਟ 'ਚ ਠੋਕ ਜਾਂਦੇ ਆ। ਕੋਈ ਕਾਨੂੰਨ ਹੈ ਨਹੀਂ ਇਹਨਾਂ ਵਾਸਤੇ ਵੀ। ਨੇਤਾ ਜਿਹੜੇ ਆ, ਤਾਂ ਨਹੀਂ ਬੋਲਦੇ ਕਿ ਭਈਆਂ ਦੀ ਵੋਟ ਟੁੱਟ ਜਾਣੀ ਆ, ਸਮਝਦੇ ਜੀ? ਸੋ ਇੱਦਾਂ ਗੱਲਾਂ ਬਾਤਾਂ ਆ। ਸੋ ਪ੍ਰਸ਼ਾਸਨ ਨੂੰ ਚਾਹੀਦਾ ਕੋਈ ਕਾਨੂੰਨ ਬਣਾਉਣ, ਕੋਈ ਭਈਏ ਜ਼ਮੀਨ ਨਾ ਖਰੀਦ ਸਕਣ, ਕੋਈ ਸਰਪੰਚ ਪੈਂਚੀ ਦੇ ਇਲੈਕਸ਼ਨ ਤੇ ਨਾ ਖੜ੍ਹ ਸਕਣ। ਸੋ ਪੰਜਾਬੀਆਂ ਨੂੰ ਹਰ ਕਿੱਤੇ 'ਚ ਪਹਿਲ ਮਿਲਣੀ ਚਾਹੀਦੀ ਆ। ਜੇ ਹੋਵੇ ਵੀ ਭਈਆਂ ਦਾ ਕਾਰੋਬਾਰ ਤੇ ਇਹਨਾਂ ਨੂੰ ਮਜ਼ਦੂਰੀ ਦਾ ਕਾਰੋਬਾਰ ਦਿੱਤਾ ਜਾਵੇ। ਜਿਹੜੇ ਵਪਾਰ ਲੈਣਾ ਆ, ਸਾਰਾ ਕੁਛ ਆ, ਉਹ ਪੰਜਾਬੀਆਂ ਦਾ ਕਰਵਾਇਆ ਜਾਵੇ। ਸੋ ਜਿੱਥੇ ਧੱਕੇ ਨਾਲ ਰੇਹੜੀਆਂ ਜਾਂ ਧੱਕੇ ਨਾਲ ਦੁਕਾਨਾਂ ਉੱਤੇ ਕਬਜ਼ਾ ਕੀਤਾ ਆ, ਉਹ ਛੁਡਵਾਇਆ ਜਾਵੇ। ਸੋ ਇੱਦਾਂ ਦੀ ਕੋਈ ਅੱਗੇ ਤੋਂ ਮੰਦਭਾਗੀ ਕੋਈ ਘਟਨਾ ਨਾ ਹੋਵੇ। ਜਿਹੜਾ ਮਰਜ਼ੀ ਭਈਆ ਦੇਖ ਲਓ, ਮੂੰਹ ਦੇ ਵਿੱਚ ਤਮਾਕੂ ਕੀ ਹੁੰਦਾ ਲਾਲ ਜਿਹਾ ਪਾ ਕੇ ਉਹ ਥਾਂ ਥਾਂ ਥੁੱਕਦਾ ਜਾਂਦਾ ਆ। ਨਸ਼ਾ ਕੀਤਾ ਹੁੰਦਾ, ਸ਼ਰਾਬ ਪੀਤੀ ਹੁੰਦੀ, ਮੂੰਹ 'ਚ ਗੁਟਕਾ ਪਾਇਆ ਹੁੰਦਾ, ਝੂਟੇ ਲੈਂਦਾ ਜਾਂਦਾ ਸਾਰਾ ਦਿਨ ਇੱਥੇ। ਸੋ ਕੋਈ ਕਾਨੂੰਨ ਨਹੀਂ ਆ। ਪੰਜਾਬੀ ਬੰਦਾ ਕਿਸੇ ਨੂੰ ਕੁਛ ਕਹਿ ਦੇਵੇ, ਭਈਏ ਦਸ ਲੜਨ ਨੂੰ ਪੈਂਦੇ ਆ।
ਅੱਜ ਤੁਸੀਂ ਅ, ਨਿਹੰਗ ਨਿਹੰਗ ਸਿੰਘਾਂ ਫੌਜਾਂ ਦੇ ਨਾਲ ਪਰਿਵਾਰ ਨੂੰ ਮਿਲਣ ਆਏ ਸੀ?
ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਆਏ ਸੀਗੇ ਤੇ ਸਾਨੂੰ ਪਤਾ ਲੱਗਾ ਕਿ ਪਰਿਵਾਰ ਇੱਥੇ ਨਹੀਂ ਆ। ਸੋ ਅਸੀਂ ਫਿਰ ਆ ਤੁਹਾਡੇ ਮਾਧਿਅਮ ਰਾਹੀਂ, ਮੀਡੀਆ ਦੇ ਮਾਧਿਅਮ ਰਾਹੀਂ ਉਹਨਾਂ ਨੂੰ ਆਪਣੇ ਤੱਕ ਆਪਣੇ ਦਿਲ ਦਾ ਸੁਨੇਹਾ ਭੇਜ ਰਹੇ ਹਾਂ ਕਿ ਪ੍ਰਮਾਤਮਾ ਦਾ ਭਾਣਾ ਮੰਨ ਕੇ ਚਲੋ। ਭਾਣਾ ਤਾਂ ਇਨਸਾਨ ਦਾ ਹੈ, ਪ੍ਰਮਾਤਮਾ ਦਾ ਭਾਣਾ ਨਹੀਂ। ਫਿਰ ਵੀ ਪ੍ਰਮਾਤਮਾ ਦੇ ਭਾਣੇ ਨੂੰ ਮਿੱਠਾ ਮੰਨ ਕੇ ਚੱਲੋ। ਹੁਣ ਬੰਦੇ ਦਾ ਵੱਸ ਨਹੀਂ ਇੱਥੇ ਕੁਝ ਵੀ ਕਰ ਸਕਦੇ ਆ। ਬਸ ਸਾਡਾ ਇਹੀ ਹੈ ਕਿ ਜਿਹੜੇ ਬੰਦੇ ਨੇ ਇੱਦਾਂ ਦਾ ਕੰਮ ਕੀਤਾ ਆ, ਉਹਨੂੰ ਫਾਂਸੀ ਦੀ ਸਜ਼ਾ ਹੋਵੇ, ਨਹੀਂ ਤਾਂ ਕੋਈ ਇੱਦਾਂ ਦੀ ਸਜ਼ਾ ਦਿੱਤੀ ਜਾਵੇ ਜਿਹਦੇ ਨਾਲ ਲੋਕਾਂ ਨੂੰ ਮਨ 'ਚ ਡਰ ਪੈ ਜਾਵੇ ਕਿ ਬੱਚਿਆਂ ਨਾਲ ਜਾਂ ਰੇਪ ਕੇਸ ਨਹੀਂ ਕਰਨਾ ਜ਼ਿੰਦਗੀ ਦੇ ਵਿੱਚ। ਕੋਈ ਇੱਦਾਂ ਦਾ ਕਾਨੂੰਨ ਬਣਾਇਆ ਜਾਵੇ ਕਿ ਲੋਕਾਂ ਦੇ ਦਿਲਾਂ 'ਚ ਡਰ ਹੋਵੇ। ਸੋ ਪਰਿਵਾਰ ਦੇ ਪੈਰਾਂ 'ਚ ਲੱਖ ਲੱਖ ਮੇਰਾ ਪ੍ਰਣਾਮ ਆ, ਜਿਹੜੀ ਇਹੋ ਜਿਹੀ ਮਾਂ ਆ, ਜਿਹੜਾ ਐਡਾ ਵੱਡਾ ਦਿਲ ਕਰਕੇ ਉਹਨੇ ਇਹ ਭਾਣੇ ਨੂੰ ਮੰਨਿਆ। ਸੋ ਸਾਡੀ ਹੀ ਪਰਿਵਾਰ।